ਲਓ ਜੀ, ਮੱਕੀ ਵੱਢਣ ਲੱਗੇ ਆਂ ਅੱਜ। ਮੱਕੀ ਆਪਣੀ ਸੁੱਕੀ ਪਈ ਆ। ਇਹ ਸੀਗੀ 9108। ਐਨ ਜਮਾਂ ਹੀ ਸੁੱਕੀ ਹੋਈ ਆ। ਆਹ 2 ਕਿੱਲੇ ਆ ਤੇ 3 ਕਿੱਲੇ ਹੈਗੇ ਆਪਣੇ ਉਹ ਉਧਰ ਪਰਾਂ, ਉਹ ਦੀਂਹਦੇ ਆ ਜਿਹੜੇ। ਅੱਜ ਵੱਢੀ ਜਾਊਗੀ। ਬਾਕੀ ਦੇਖਦੇ ਆਂ ਕਿਆ ਬਣਦਾ। ਉਹ ਬਿੰਮੇ ਬਾਈ ਦਾ ਲਿਖਿਆ ਹੋਇਆ ਸ਼ੇਅਰ ਪੜ੍ਹੋ। ਲਓ ਵੀ ਮਿੱਤਰੋ, ਦੋ ਚਾਰ ਗੇੜੇ ਰਹਿ ਗਏ ਆਪਣੇ ਇੱਧਰ 2 ਕਿੱਲਿਆਂ 'ਚ। ਲਓ, ਕਰੋ ਦਾਣਾ ਚੈੱਕ ਤੇ ਮਸ਼ੀਨ ਦੀ ਸਫਾਈ ਦੇਖੋ, ਸੋਹਣੀ ਆ ਸਫਾਈ। ਮੱਕੀ ਸੁੱਕੀ ਕਰਕੇ ਦਾਣਾ ਵੀ ਘੱਟ ਤੋੜਦੀ ਆ। ਵੱਟ ਵੀ ਬਹੁਤ ਪਿਆ ਪਿਆ ਵਾ ਮੀਂਹ ਦਾ, ਬੱਦਲ ਜਿਹਾ ਬਣੀ ਜਾਂਦਾ ਇੱਧਰ। ਚੱਲ ਬਾਬਾ ਮਿਹਰ ਕਰੇ। ਅੱਗੇ ਆਪਣੀ ਸਾਰੀ ਮੱਕੀ ਮੰਡੀ 'ਚ ਮੀਂਹ ਨਾਲ ਬਹੁਤ ਖਰਾਬ ਹੋਈ। ਤਿੰਨ ਚਾਰ ਦਿਨ ਢੇਰੀਆਂ ਫਰੋਲ ਹੀ ਨਹੀਂ ਹੋਈਆਂ ਮੰਡੀ 'ਚ, ਮੀਂਹ ਖੜ੍ਹ ਗਿਆ ਨਾ, ਪਾਣੀ ਆ ਗਿਆ। ਅੱਜ ਦੇਖਦੇ ਹਾਂ ਹੁਣ ਕੀ ਬਣਦਾ। ਲਓ ਜੀ, ਹੁਣ ਦੂਜੇ ਖੇਤ 'ਚ ਆ ਗਈ ਮਸ਼ੀਨ। ਇਹ ਵੀ ਮੱਕੀ ਉਵੇਂ ਹੀ ਸੁੱਕੀ ਪਈ ਆ ਜਮਾਂ ਹੀ। ਇੱਕ ਟਰਾਲੀ ਭਰ ਗਈ, ਨੇੜ ਹੋ ਗਈ ਥੋੜ੍ਹੀ ਜਿਹੀ। ਝੋਨਾ ਆਪਣਾ।
ਮੱਕੀ ਆਪਣੀ ਜਮਾਂ ਸੁੱਕੀ ਪਈ ਆ, ਆਹ ਦੇਖੋ।
ਜਿੱਥੇ ਜਮਾਂ ਲਾਸਟ ਤੇ ਕਣਕ ਵੱਢੀ ਸੀ, ਉੱਥੇ ਵੱਢਣੀ ਆ ਨਹੀਂ।
ਲਓ ਜੀ, ਮੱਕੀ ਲੈ ਕੇ ਆਏ ਆ ਜੰਗ ਢਿੱਲੋਂ ਦੇ ਪਿੰਡ ਪੁੜੈਣ, ਪੁੜੈਣ ਵਾਲੇ ਜੰਗ ਢਿੱਲੋਂ ਦੇ ਪਿੰਡ। ਸਵੱਦੀ ਆਪਣੇ ਰਸ ਸੀਗਾ ਤਾਂ ਫਿਰ ਇੱਥੇ ਪੁੜੈਣ ਲਿਆਂਦੀ। ਲਓ ਜੀ, ਟਰਾਲੀਆਂ ਤਾਂ ਲਾਹਤੀਆਂ, ਇੱਕ ਪਿੰਡ ਲੈ ਗਏ ਆ ਸਵੱਦੀ ਨੂੰ, ਇੱਕ ਆ ਹੁਣ ਇੱਥੇ ਖੜ੍ਹਾ ਲਈ। ਵੈਸੇ ਹੈ ਪਿੰਡ ਨੇੜੇ ਹੀ ਆ ਆਪਣਾ, ਉਹ ਨਹਿਰ ਟੱਪ ਕੇ ਹੀ ਆ ਗਾਹਾਂ। ਇਹ ਹੈਗੀ ਆ ਪੁੜੈਣ ਦੀ ਮੰਡੀ, ਜੰਗ ਢਿੱਲੋਂ ਵਾਲੀ, ਜੰਗ ਢਿੱਲੋਂ ਪੁੜੈਣੀ ਆ। ਮੰਡੀ ਛੋਟੀ ਆ, ਇੱਧਰ ਨੂੰ ਵੀ ਆ ਵੱਡੀ, ਪਰ ਇੱਟਾਂ ਵਾਲੀ ਆ। ਪਾਪੂਲਰ ਲਾਏ ਹੋਏ ਆ ਪੁੜੈਣ 'ਚ ਕਿਸੇ ਦੇ, ਵਿੱਚ ਪੱਠੇ ਬੀਜੇ ਆ, ਨਾਲ ਹੀ ਮੰਡੀ ਆ ਇਹਦੇ। ਬੜਾ ਠੰਡਾ ਠੰਡਾ ਏਰੀਆ। ਉਹ ਖੜ੍ਹਾ ਟਰੈਕਟਰ ਆਪਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੁਣ ਚੱਲੇ ਆ ਘਰ ਨੂੰ। ਓਹੋ, ਪੁੜੈਣ ਮੰਡੀ ਤੋਂ ਪਿੰਡ ਨੂੰ ਚੱਲੇ ਆਂ। ਆਹ ਪਿੰਡ ਆ ਮੂਹਰੇ ਪੁੜੈਣ। ਜੰਗ ਢਿੱਲੋਂ ਦਾ ਪੁੜੈਣ ਪਿੰਡ। ਆਹ ਪਿੰਡ ਆ ਗਿਆ ਮੂਹਰੇ, ਪਿੰਡ ਛੋਟਾ ਜਿਹਾ ਵਾ। ਇੱਧਰ ਦਰਿਆ ਆ ਜਾਂਦਾ ਸਤਲੁਜ। ਆ ਗਿਆ ਮਾੜਾ ਜਿਹਾ ਪਿੰਡ, ਗੇੜਾ ਗੂੜਾ ਕੱਢ ਆਈਏ। ਪਿੰਡ ਤਾਂ ਨਾਲ ਹੀ ਆਪਣਾ ਤੇ ਨਹਿਰ ਟੱਪ ਕੇ ਗਾਹਾਂ ਪਿੰਡ ਆ ਜਾਂਦਾ। ਟਰੈਕਟਰ ਬਣਾਇਆ ਟੈਂਕੀ ਤੇ। ਆਹ ਪਿੰਡ ਪੁੜੈਣ। ਆਹ ਪਿੰਡ ਪੁੜੈਣ ਦਾ ਭਾਈ ਮੱਸੇ ਡੇਰਾ ਵਾ। ਭਾਈ ਮੱਸੇ ਵਾਲੀ ਸੜਕ ਵੀ ਭਾਈ ਮੱਸੇ ਵਾਲੀ ਵੀ ਵੱਜਦੀ ਐ। ਉਹ ਮੂਹਰੇ ਨਹਿਰ ਆ, ਨਹਿਰ ਦੇ ਪਰਲੇ ਪਾਸੇ ਆਪਣਾ ਪਿੰਡ। ਆਹ ਆ ਗਈ ਨਹਿਰ। ਉਹ ਮੂਹਰੇ ਆਪਣਾ ਪਿੰਡ ਆ ਗਿਆ।
ਸਟਾਰਟ ਕਰ ਲੈਣਾ।
ਲਓ ਜੀ, ਪੁੜੈਣ ਮੰਡੀ ਤੋਂ ਆ ਗਏ ਵਾਪਸ। ਹੁਣ ਆਏ ਆ ਪੱਠੇ ਚੱਕਣ, ਉੱਥੇ ਚਲਿਆ ਗਿਆ ਬੰਦਾ ਤੇ ਸ਼ਾਨ ਹੁਣ ਚੱਕ ਕੇ ਟਰੈਕਟਰ ਤੇ ਕਹਿੰਦਾ ਮੈਂ ਡਰਾਈਵਰ ਬਣਨਾ। ਟੈਡੀ! ਟੈਡੀ!
ਸ਼ਾਨ ਇਨ ਦਾ ਕੰਬੈਕ। ਟੈਡੀ!
ਕਿੱਥੇ ਆ? ਆ ਖੜ, ਆ ਚੱਕ, ਇੱਕ ਆ ਗਿਆ। ਆ ਜਾ। ਆ ਚੱਲ ਗਏ। ਆ ਜਾ।
ਟੈਡੀ!
ਤੇ ਬੱਦਲਬਾਈ ਪੂਰੀ ਆ, ਹੋ ਸਕਦਾ ਪੁੜੈਣ ਮੀਂਹ ਪੈਂਦਾ ਹੋਵੇ, ਕਿਉਂਕਿ ਬੱਦਲ ਉਧਰ ਨੂੰ ਬਹੁਤ ਆ। ਕਣੀਆਂ ਵੈਸੇ ਡਿੱਗਦੀਆਂ ਮਾੜੀਆਂ ਮਾੜੀਆਂ। ਆ ਗਿਆ ਖਤਰਨਾਕ, ਖਤਰਨਾਕ ਡੌਗੀ ਆ ਗਿਆ। ਲਓ ਜੀ, ਹੁਣ ਪੁੜੈਣ ਤੋਂ ਮੰਡੀ ਚੋਂ ਟਰੈਕਟਰ ਤੇ ਟਰਾਲੀ ਲਿਆਂਦੀ ਆ, ਆਪਾਂ ਕੱਦੂ ਕਰਨਾ ਵਾ। ਹੁਣ ਚੱਲੇ ਆਪਾਂ ਪਿੰਡ ਨੂੰ। ਆਹ ਹੈਗਾ ਪਿੰਡ ਪੁੜੈਣ ਦਾ ਭਾਈ ਮੱਸਾ ਡੇਰਾ ਵਾ ਇਹ। ਉਹ ਮੂਹਰੇ ਨਹਿਰ ਆ ਗਈ ਜਿਹੜੀ ਲੁਧਿਆਣਿਓਂ ਨਿਕਲਦੀ ਆ, ਉਹ ਦੋਰਾਹੇ ਤੋਂ ਇੱਧਰ ਜਾਂਦੀ ਆ ਸਿੱਧਵਾਂ ਬੇਟ, ਵੇਰਕਾ ਕੋਲ ਦੀ ਲੰਘਦੀ ਆ। ਆਹ ਹੈਗਾ ਜੰਗ ਢਿੱਲੋਂ ਦੇ ਪਿੰਡ ਦਾ ਡੇਰਾ ਭਾਈ ਮੱਸਾ।
ਲਓ ਜੀ, ਹੁਣ ਚੱਲੇ ਆ ਪੁੜੈਣ ਮੰਡੀ 'ਚ। ਆਪਣੀ ਪਈ ਆ ਮੱਕੀ। ਮੀਂਹ ਪੈ ਗਿਆ ਸੀ ਥੋੜਾ ਜਿਹਾ, ਉਦੋਂ ਆ ਗਏ ਸੀ, ਕੱਦੂ ਕਰਨਾ ਸੀ ਇੱਥੇ ਘਰੇ। ਚੱਲੇ ਆ ਪੁੜੈਣ ਨੂੰ ਸੜਕ ਏ, ਪਹਿਲਾਂ ਕੱਚਾ ਰਾਹ ਹੁੰਦਾ ਸੀਗਾ, ਹੁਣ ਬਣ ਗਈ ਸੜਕ ਟਾਪੋ ਟਾਪ। ਉਹ ਪਲਾਟ ਆ ਪੁਦੀਨੇ ਦਾ। ਆਹ ਇੱਕ ਸੈਂਟਰ ਆ, ਇਹ ਸੀਲ ਕੀਤਾ ਹੋਇਆ ਵਾ ਸਰਕਾਰ ਨੇ, 2-3 ਸਾਲ ਹੋ ਗਏ ਸੀਲ ਆ ਇਹ, ਘਪਲਾ ਕਰ ਗਏ ਸੀਗੇ।